ਅੰਮ੍ਰਿਤਸਰ ਹਾਈਵੇ ਦੇ ਕੋਲ ਖੰਨਾ ਪੇਪਰ ਮਿਲ ਦੇ ਨਜ਼ਦੀਕ ਇੱਕ ਗੰਦੇ ਨਾਲੇ ਚੋਂ ਇੱਕ ਮਸ਼ੀਨ ਬਰਾਮਦ ਹੋਈ ਹੈ, ਜਿਸ ਨੂੰ ਪੁਲਿਸ ਵੱਲੋਂ ATM ਮਸ਼ੀਨ ਵੀ ਕਰਾਰ ਦਿੱਤਾ ਜਾ ਰਿਹਾ ਹੈ। ਜੀ ਹਾਂ, ਪਰ ਹਲੇ ਤੱਕ ਪੁਖਤਾ ਨਹੀਂ ਹੋਇਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਮਸ਼ੀਨ ਨੂੰ ਗੰਦੇ ਨਾਲੇ ਦੇ ਵਿੱਚੋਂ ਕਰੇਨਾਂ ਦੀ ਸਹਾਇਤਾ ਦੇ ਨਾਲ ਬਾਹਰ ਕੱਢ ਲਿਆ ਗਿਆ ਹੈ ਤੇ ਉਸ ਵੇਲੇ ਲੋਕਾਂ ਦੇ ਵਿੱਚ ਖਲਬਲੀ ਮਚ ਜਾਂਦੀ ਹੈ। ਹੈਰਾਨਜਨਕ ਮਾਹੌਲ ਉੱਥੇ ਬਣ ਜਾਂਦਾ ਹੈ ਜਦੋਂ ਇੱਕ ਗੰਦੇ ਨਾਲੇ ਦੇ ਵਿੱਚੋਂ ਇੱਕ ਮਸ਼ੀਨ ਬਰਾਮਦ ਹੁੰਦੀ ਹੈ, ਜਿਸ ਨੂੰ ਇੱਕ ATM ਮਸ਼ੀਨ ਵੀ ਕਰਾਰ ਦਿੱਤਾ ਜਾ ਰਿਹਾ ਹੈ। ਜੀ ਹਾਂ, ਪੁਲਿਸ ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਹੈ ਕਿ ਇਹ ਇੱਕ ATM ਮਸ਼ੀਨ ਵੀ ਹੋ ਸਕਦੀ ਹੈ, ਪਰ ਹਲੇ ਤੱਕ ਕੁਝ ਵੀ ਪੱਕਾ ਨਹੀਂ ਦੱਸਿਆ ਜਾ ਰਿਹਾ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਨ ਕਲੋਨੀ।
ਹਾਂ ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ, ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM ਮਸ਼ੀਨ ਲੱਗਦੀ ਹੈ।
ਹਾਂਜੀ।
ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ। ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਹੂੰ, ਫਿਰ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਹੁਣ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM ਮਸ਼ੀਨ ਹੀ ਲੱਗਦੀ ਵੇਖਣ ਨੂੰ। ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ, ਜਾਂਚ ਚੱਲਣ ਦੇ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
ਜੇਸੀਬੀ ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।
ਮੈਂ ਐਸਆਈ ਕਵਲਜੀਤ ਸਿੰਘ, ਥਾਣਾ ਸਦਰ ਅੰਮ੍ਰਿਤਸਰ।
ਕਵਲ ਹਾਂ ਕਵਲਜੀਤ ਜੀ, ਕੀ ਇੱਥੇ ਪਾਇਆ ਗਿਆ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਇੱਥੇ ਸੂਚਨਾ ਮਿਲੀ ਸੀ ਕਿ ਕੋਈ ਨਾ ਲੋਹੇ ਦੀ ਕੋਈ ਚੀਜ਼ ਆ, ATM ਮਸ਼ੀਨ ਟਾਈਪ ਮਸ਼ੀਨ ਹੈਗੀ ਆ ਕੋਈ।
ਹਾਂ ਹਾਂ
ਉਹ ਹੁਣ ਕੱਢ ਕੇ ਵੈਰੀਫਾਈ ਕਰਾਂਗੇ ਤੇ ਚੈੱਕ ਕਰਦੇ ਆ ਵੀ ਕੀ ਹੈਗਾ ਵਾ।
ਦੇਖੋ, ਬੰਦੇ ਵੀ ਕਹਿੰਦੇ ਫੜੇ ਗਏ ਜਿਹੜੇ ਮਸ਼ੀਨ ਇੱਥੇ ਸੁੱਟ ਕੇ ਗਏ ਸੀ ਨਾਲੇ।
ਨਹੀਂ, ਬੰਦਿਆਂ ਦਾ ਨਹੀਂ ਹਾਲੇ ਕੋਈ ਹੋਈ, ਬੰਦੇ ਜਾਂਚ ਕਰ ਰਹੇ ਆ।
ਇਹ ਸੂਚਨਾ ਸੂਚਨਾ ਕੀ ਮਿਲੀ ਸੀ?
ਸੂਚਨਾ ਮਿਲੀ ਸੀ ਕੋਈ ਲੋਹੇ ਦਾ ਸਮਾਨ ਹੈ, ਕੋਈ ਲੋਹੇ ਦੀ ਮਸ਼ੀਨ ਟਾਈਪ ਕੋਈ ਹੈਗੀ ਆ, ATM ਮਸ਼ੀਨ ਟਾਈਪ ਹੈਗੀ ਆ, ਪਰ ਹੁਣ ਖੋ- ਕੱਢੀ ਆ ਬਾਹਰ, ਹੁਣ ਖੋਲ ਕੇ ਚੈੱਕ ਕਰਦੇ ਆ।
ਮੈਂ ਤੁਹਾਡੇ ਸਾਹਮਣੇ ਕਲੀਅਰ ਨਹੀਂ ਹੋਇਆ ਕਿ ATM ਹੈਗਾ ਕਿ ਨਹੀਂ ਹੈਗਾ।
ਹਾਲੇ ਕਲੀ ਹਾਂਜੀ ਹਾਂਜੀ ਹਾਲੇ ਕਲੀਅਰ ਨਹੀਂ ਹੋਇਆ।
ਮੁਸ਼ੱਕਤ ਕਿੰਨੀ ਕੁ ਕਰਨੀ ਪਈ ਇਹਨੂੰ ਕੱਢਣ ਲਈ?
ਬੜੀ ਮੁਸ਼ਕਲ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਹੈ ਹੀ ਆ।
ਬੰਦਾ ਫੜਿਆ ਗਿਆ ਕੋਈ ਜੀ?
ਨਹੀਂ, ਬੰਦਾ ਨਹੀਂ ਹਾਲੇ ਕੋਈ ਵੀ।
ਅੱਛਾ ਵੀਰ ਜੀ, ਅਹ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਦੇਰ ਪਹਿਲੇ ਤੁਹਾਨੂੰ ਪਤਾ ਲੱਗਾ ਸੀ ਤੇ ਕਦੋਂ ਆਪਾਂ ਕੱਢੀ ਆ ਮਸ਼ੀਨ, ਕਿੰਨੀ ਦੇਰ, ਕਿੰਨਾ ਟਾਈਮ ਲੱਗ ਗਿਆ?
ਘ- ਘੰਟਾ ਡੇਢ ਘੰਟਾ ਤੇ ਲੱਗ ਹੀ ਗਿਆ ਜੀ।
ਇਨਫੋਰਮੇਸ਼ਨ ਕਿਹਨੇ ਦਿੱਤੀ, ਗੁਪਤ ਸੂਚਨਾ ਸੀ ਜਾਂ ਕਿਸੇ ਗੁਪਤ ਸੂਚਨਾ ਦਿੱਤੀ ਗਈ ਸੀ?
ਗੁਪਤ ਸੂਚਨਾ, ਗੁਪਤ ਸੂਚਨਾ ਜੀ। ਹਾਂਜੀ ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਆ?
ਜੋ ਬਣਦੀ ਹੈ ਕਰ ਜਾਂਚ ਕਰਦੇ ਆ, ਪਹਿਲਾਂ ਵੇਖਦੇ ਆ ਕੀ ਹੈਗਾ, ਬਸ ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕਰ ਬਸ ਇੱਥੋਂ ਲੈ ਕੇ ਚੱਲੇ ਹੁਣ ਥਾਣੇ।
ਇੰਚਾਰਜ ਆਉਂਦੇ ਜਾਂ ਜਾਂ ਕਿਸ ਕਿ ਇੱਥੋਂ ਲੈ ਕੇ ਚੱਲਣੀ ਮਸ਼ੀਨ? ਠੀਕ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਨ ਕਲੋਨੀ।
ਹਾਂ ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ, ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM ਮਸ਼ੀਨ ਲੱਗਦੀ ਹੈ।
ਹਾਂਜੀ।
ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ। ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਹੂੰ, ਫਿਰ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਹੁਣ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM ਮਸ਼ੀਨ ਹੀ ਲੱਗਦੀ ਵੇਖਣ ਨੂੰ। ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ, ਜਾਂਚ ਚੱਲਣ ਦੇ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
ਜੇਸੀਬੀ ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।